ਅੱਜ ਬਣਾਵਾਂਗੇ ਜੀ ਆਪਾਂ ਅਰਬੀ ਦੀ ਸਬਜ਼ੀ। ਇਹਨੂੰ ਆਪਾਂ ਨੇ ਧੋ ਸਮਾਰ ਕੇ ਰੱਖ ਲੈਂਦੇ ਆ ਤੇ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਸਾਰਿਆਂ ਨੂੰ Sat Sri Akal. ਕਿਵੇਂ ਹੋ ਤੁਸੀਂ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਅਸੀਂ ਵੀ ਵਧੀਆ, ਸਾਰੇ ਠੀਕ ਠਾਕ। ਆਪਾਂ ਨੇ ਜੀ ਅਰਬੀ ਧੋ ਸਮਾਰ ਕੇ ਰੱਖ ਲਈ ਸੀ। ਅਰਬੀ ਆਪਣੀ ਸੁੱਕ ਗਈ ਐਨ ਬਿਲਕੁਲ। ਤੇ ਆਪਾਂ ਨੇ ਇੱਧਰ ਲਸਣ ਲਿਆ ਸੀਗਾ। ਲਸਣ ਨੂੰ ਆਪਾਂ ਨੇ ਭੋਰ ਕੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ, ਫਿਰ ਬਹੁਤ ਸੌਖੇ ਤਰੀਕੇ ਨਾਲ ਛਿੱਲ ਹੋ ਜਾਂਦਾ। ਆਪਾਂ ਨੇ 3 ਪਿਆਜ਼ ਲਏ ਨੇ ਤੇ 3-4 ਹੀ ਹਰੀਆਂ ਮਿਰਚਾਂ ਲਈਆਂ ਨੇ। ਜਦੋਂ ਲਸਣ ਆਪਣਾ ਭਿੱਜਿਆ ਹੁੰਦਾ ਵਾ ਤੇ ਬਹੁਤ ਸੌਖੇ ਤਰੀਕੇ ਨਾਲ ਛਿੱਲਿਆ ਜਾਂਦਾ ਵਾ। ਆਪਾਂ ਨੇ ਜੀ ਅਰਬੀ ਦੇ ਲੰਮੇ ਪੀਸ ਕੱਟ ਕੇ ਰੱਖ ਲਏ। ਹੁਣ ਪਿਆਜ਼ ਤੇ ਹਰੀਆਂ ਮਿਰਚਾਂ ਵੀ ਕੱਟ ਕੇ ਰੱਖ ਲੈਂਦੇ ਆਪਾਂ, ਤੇ ਲਸਣ ਨੂੰ ਆਪਾਂ ਨੇ ਗ੍ਰਾਈਂਡ ਕਰਕੇ ਰੱਖ ਲਿਆ। ਤੇ ਹੁਣ ਆਪਾਂ ਜੀ ਰੱਖਦੇ ਹਾਂ ਕੜਾਹੀ। ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ। ਇਹ ਹੋ ਗਿਆ ਆਪਣਾ ਗਰਮ। ਆਪਾਂ ਜੀ ਜਦੋਂ ਅਰਬੀ ਕੱਟਦੇ ਹਾਂ ਤਾਂ ਅਰਬੀ ਕੱਟਣ ਵੇਲੇ ਆਪਾਂ ਨੂੰ ਸਰ੍ਹੋਂ ਦਾ ਤੇਲ ਹੱਥਾਂ ਨੂੰ ਲਾ ਲੈਣਾ ਚਾਹੀਦਾ, ਫਿਰ ਬਿਲਕੁਲ ਖਾਜ ਨਹੀਂ ਹੁੰਦੀ। ਨਹੀਂ ਤਾਂ ਕਈ ਭੈਣਾਂ ਕਹਿੰਦੀਆਂ ਸਾਡੇ ਖਾਜ ਹੋਣ ਲੱਗ ਜਾਂਦੀ ਆ।
ਆਪਣਾ ਜੀ ਤੇਲ ਦੇਖੋ ਬਿਲਕੁਲ ਗਰਮ ਹੋ ਗਿਆ। ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਲਸਣ। ਆਪਣਾ ਜੀ ਲਸਣ ਗਿਆ ਭੁੱਜ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਦੇ ਹਾਂ। ਹਰੀ ਮਿਰਚ ਆਪਾਂ ਰੁੱਕ ਕੇ ਪਾਵਾਂਗੇ।
ਆਪਾਂ ਨੇ ਜੀ ਹੁਣ ਹਰੀ ਮਿਰਚ ਵੀ ਇਹਦੇ ਵਿੱਚ ਐਡ ਕਰਤੀ ਤੇ ਇਹਨੂੰ ਆਪਾਂ 2 ਮਿੰਟ ਸੇਕ ਲਵਾਵਾਂਗੇ। ਆਪਾਂ ਜਿਹੜੇ ਤਰੀਕੇ ਨਾਲ ਅਰਬੀ ਦੀ ਸਬਜ਼ੀ ਬਣਾਉਂਦੇ ਹਾਂ ਉਹ ਤੁਹਾਨੂੰ ਆਪਾਂ ਦੱਸਤੀ। ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਰਬੀ ਬਣਾਉਣ ਦੇ ਵੀ ਬਹੁਤ ਜ਼ਿਆਦਾ ਤਰੀਕੇ ਆ, ਪਰ ਆਪਣਾ ਤਾਂ ਇਹੀ ਤਰੀਕਾ ਆ ਬਣਾਉਣ ਦਾ। ਤੇ ਕਈ ਭੈਣਾਂ ਆਲੂ ਵਿੱਚ ਪਾ ਲੈਂਦੀਆਂ ਨੇ, ਪਰ ਆਪਾਂ ਨਹੀਂ ਆਲੂ ਪਾਏ ਹੈਗੇ, ਆਪਾਂ ਨਿਰੀ ਅਰਬੀ ਦੀ ਸਬਜ਼ੀ ਹੀ ਬਣਾਈ ਆ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਹੁਣ ਆਪਣੇ ਪਿਆਜ਼ ਤੇ ਹਰੀ ਮਿਰਚ ਵੀ ਭੁੱਜ ਗਈ ਤੇ ਇਹਦੇ ਵਿੱਚ ਆਪਾਂ ਹੁਣ ਅਰਬੀ ਐਡ ਕਰ ਦਿੰਨੇ ਆ। ਆਪਾਂ ਜੀ ਅਰਬੀ ਹੁਣ ਇਹਦੇ ਵਿੱਚ ਐਡ ਕਰਤੀ ਤੇ ਹੁਣ ਆਪਾਂ ਜੀ ਗੈਸ ਨੂੰ ਸਲੋ ਕਰ ਦਿੰਨੇ ਆ। ਸਲੋ ਗੈਸ ਤੇ ਹੀ ਆਪਾਂ ਇਹਨੂੰ ਸਬਜ਼ੀ ਨੂੰ ਪਕਾਵਾਂਗੇ, ਫਿਰ ਬਹੁਤ ਵਧੀਆ ਬਣਦੀ ਆ। ਨਾਲੇ ਥੋੜ੍ਹਾ ਜਿਹਾ ਇਹਨੂੰ ਅਰਬੀ ਨੂੰ ਟਾਈਮ ਲੱਗ ਜਾਂਦਾ ਵਾ ਬਣਾਉਣ ਨੂੰ ਵੀ।
ਆਪਾਂ ਨੇ ਜੀ ਅੱਜ ਵੱਡੀ ਕੜਾਹੀ ਦੇ ਵਿੱਚ ਸਬਜ਼ੀ ਤਾਂ ਬਣਾਈ ਹੈ, ਬਹੁਤ ਵਧੀਆ ਹਿੱਲ ਜਾਂਦੀ ਆ। ਛੋਟੀ ਕੜਾਹੀ ਦੇ ਵਿੱਚ ਵਧੀਆ ਹਿੱਲਦੀ ਨਹੀਂ ਹੈਗੀ ਸਬਜ਼ੀ। ਤੇ ਸਾਨੂੰ ਤਾਂ ਸਾਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਅਰਬੀ ਦੀ ਸਬਜ਼ੀ ਪਸੰਦ ਆ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਪਸੰਦ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਣੀ ਜੀ ਅਰਬੀ ਦੀ ਸਬਜ਼ੀ ਥੋੜ੍ਹੀ ਜਿਹੀ ਬਣ ਗਈ ਤੇ ਥੋੜ੍ਹਾ ਜਿਹਾ ਸੇਕ ਇਹਨੂੰ ਹੋਰ ਲੱਗੂਗਾ। ਆਪਾਂ ਇਹਨੂੰ ਜੀ ਢੱਕ ਦਿੰਨੇ ਆ ਹੁਣ, ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀਰਾ। ਹੁਣ ਆਪਾਂ ਜੀ ਇਹਨੂੰ ਢੱਕ ਦਿੰਨੇ ਆ। ਆਪਣੀ ਜੀ ਅਰਬੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਦੇਖੋ, ਬਰਾਊਨ ਕਲਰ ਦੀ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਆਪਾਂ ਐਨ ਚੰਗੀ ਤਰ੍ਹਾਂ ਨਾਲ 5 ਕੁ ਮਿੰਟ, 5-7 ਮਿੰਟ ਸੇਕ ਲਵਾਵਾਂਗੇ। ਸਵੇਰ ਦਾ ਟਾਈਮ ਆ ਜੀ, 10:30 ਵਜੇ ਹੋਏ ਨੇ। ਹਜੇ ਆਪਾਂ ਨੇ ਸਵੇਰ ਦੀ ਰੋਟੀ ਖਾਧੀ ਨਹੀਂ। ਪਹਿਲਾਂ ਆਪਾਂ ਨੇ ਸੋਚਿਆ ਵੀ ਸਬਜ਼ੀ ਕੱਟ ਕੇ ਬਣਾਉਂਦੇ ਆ, ਫਿਰ ਆਪਾਂ ਸਬਜ਼ੀ ਨਾਲ ਹੀ ਰੋਟੀ ਖਾਵਾਂਗੇ। ਆਪਣੀ ਜੀ ਅਰਬੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ, ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਆਪਣੀ ਜੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ, ਬਹੁਤ ਵਧੀਆ ਬਣੀ ਆ। ਤੇ ਨਾਲ ਹੋ ਗਿਆ ਦਹੀਂ, ਅਚਾਰ, ਆ ਹੋ ਗਈ ਆਪਣੀ ਰੋਟੀ ਤੇ ਨਾਲ ਲੱਸੀ ਦਾ ਗਲਾਸ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਵੀਡੀਓ ਤੇ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।